ਜੰਗ ਕਦੀ ਵੀ ਕਿਸੇ ਮਸਲੇ ਦਾ ਹੱਲ ਨਹੀਂ ਆ। ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਜਦੋਂ ਹਿਟਲਰ ਦੇ ਵੇਲੇ ਸਾਰਾ ਕੁਝ ਹੋਇਆ, ਭਾਵੇਂ ਕਿ ਹਿਟਲਰ ਬੜਾ ਜ਼ੁਲਮੀ ਸੀ, ਪਰ ਜਦੋਂ ਉੱਥੇ ਪਰਮਾਣੂ ਡਿੱਗੇ ਸੀ, ਅੱਜ ਤੱਕ ਵੀ ਉੱਥੇ ਬੱਚੇ ਅਪਾਹਜ ਜੰਮਦੇ ਆ, ਕਿੰਨਾ ਨਾਸ਼ ਹੋਇਆ। ਕੋਈ ਵੀ ਜੰਗ ਕਿਸੇ ਵੀ ਖਿੱਤੇ ਦੇ ਵਿੱਚ ਲੜੀ ਜਾਵੇ, ਉਹ ਮਨੁੱਖਤਾ ਲਈ ਘਾਤਕ ਆ, ਇਨਸਾਨੀਅਤ ਲਈ ਘਾਤਕ ਆ ਔਰ ਸਾਰੀ ਕੁਦਰਤ ਦੇ ਜੀਵ ਜੰਤੂਆਂ ਲਈ ਘਾਤਕ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਪਾਤਸ਼ਾਹ, ਇਹੋ ਜਿਹੀਆਂ ਜੰਗਾਂ ਕਦੀ ਨਾ ਹੋਣ, ਅਸੀਂ ਸੰਵਾਦ ਦੇ ਨਾਲ ਸਾਰੇ ਹੱਲ ਕਰੀਏ, ਕਿਤੇ ਵੀ ਕੋਈ ਕਤਲੋ ਗਾਰਤ ਨਾ ਹੋਵੇ। ਔਰ ਖਾਸ ਕਰਕੇ ਪੰਜਾਬ, ਇਹ ਤੇ ਗੁਰੂਆਂ ਦਾ ਖਿੱਤਾ, ਇਸ ਪਾਸਿਓਂ ਵੀ ਕਦੀ ਕੋਈ ਜੰਗ ਲੱਗਣੀ ਨਹੀਂ ਚਾਹੀਦੀ। ਇਹ ਖਿੱਤਾ ਤੇ ਮੁਹੱਬਤ ਦਾ, ਪ੍ਰੇਮ ਦਾ ਪੈਗਾਮ ਦਿੰਦਾ। ਜਿਹੜੀਆਂ ਸਾਡੇ ਬੱਚੇ ਕੁਛ ਇੱਧਰ ਰਹਿ ਗਏ ਆ, ਕੁਛ ਉੱਧਰ ਆ ਮਾਵਾਂ, ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਗੁਰੂ ਸਾਹਿਬ ਛੇਤੀ ਮਿਹਰ ਕਰਨ, ਉਹ ਫੇਰ ਮਿਲਣ। ਕਈ ਵਿਚਾਰੇ ਇਲਾਜ ਕਰਾਉਣ ਆਏ ਆ ਤੇ ਮੈਡੀਕਲ ਦੇ ਵਿੱਚ ਤੇ ਜੰਗ ਅਹਿਮ ਨਹੀਂ ਨਾ ਹੁੰਦੀ, ਉੱਥੇ ਤੇ ਹੁੰਦਾ ਵੀ ਬੰਦੇ ਦੀ ਜਾਨ ਕਿੱਦਾਂ ਬਚਾਉਣੀ ਆ। ਸਰਕਾਰਾਂ ਨੂੰ, ਹਰ ਪਾਸੇ ਦੀ ਸਰਕਾਰ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ, ਇਹਦੇ ਤੇ ਸੋਚਣਾ ਚਾਹੀਦਾ।